ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ। ਰੋਬਨ ਸਟੱਡ ਫਾਰਮ ਤੋਂ ਆ ਭੈਣਾਂ ਘੋੜੇ ਲੈ ਕੇ ਪਹੁੰਚੀਆਂ ਮੁਕਤਸਰ ਮਾਘੀ ਮੇਲੇ ਤੇ। ਦੋ ਸਟਾਲੀਅਨ ਸ਼ੋਅ ਵਾਸਤੇ ਤੇ ਛੇ ਘੋੜੀਆਂ ਫੋਰ ਸੇਲ ਲਈ, ਇੱਕ German shepherd female for sale ਲਈ।
Gulbagh ਆਈ ਰੋਬਿਨ ਸਟੱਡ ਫਾਰਮ ਤੋਂ।
ਠੀਕ ਹੈ ਜੀ, ਓਕੇ ਭੈਣੇ,
ਹਾਂਜੀ, ਤੇ ਉਮਰ ਹੈਗੀ ਤੀਹ ਮਹੀਨੇ, ਬੱਚਾ ਹੀ ਹੈ ਜੀ ਹਲੇ।
ਠੀਕ ਹੈ ਜੀ, ਬੱਚਾ,
ਇਹ ਰਿਜਡ ਲਾਈਨ ਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਮਾਂ ਪਿਓ ਵੱਲੋਂ ਕੋਈ ਇਹਦਾ ਜਿਉਣਾ।
ਤੇ ਉਮਰ ਦੀ? ਠੀਕ ਹੈ ਜੀ, ਪਿਓ ਜਿਉਣਾ ਇਹਦਾ।
ਹਾਂਜੀ ਹਾਂਜੀ ਜੀ, ਪੈਂਹਠ ਇੰਚ ਦੀ ਹਾਈਟ ਹੈ ਪਲੱਸ।
ਹਾਂਜੀ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ,
ਭੈਣੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਮੁਕਤਸਰ ਮੰਡੀ ਤੇ ਪਹੁੰਚੇ ਹੋ ਭੈਣੇ, ਕੀ ਰਿਸਪੌਂਸ ਮਿਲ ਰਿਹਾ ਜੀ?
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਵੀਰੇ। ਬਹੁਤ ਵਧੀਆ ਵੀਰੇ ਮੰਡੀ ਤਾਂ ਵੈਸੇ, ਪਰ ਐਤਕੀ ਨੁਕਰਾ ਵੱਧ ਹੈਗਾ ਤੇ ਮਾਰਵਾੜੀ ਘੱਟ ਹੈ ਦੇਖਣ ਨੂੰ।
ਹਾਂਜੀ, ਠੀਕ ਹੈ ਭੈਣੇ। ਹਾਂਜੀ ਭੈਣੇ, ਇਸ ਘੋੜੇ ਦੀ ਗੱਲ ਕਰੀਏ, ਕੀ ਘੋੜੇ ਦਾ ਨਾਮ ਆ ਤੇ ਕੀ ਇਹਦੀ ਬਲੱਡ ਲਾਈਨ ਆ, ਕੌਣ ਬਾਪ ਆ ਭੈਣੇ?
ਹਾਂਜੀ, ਇਹ ਨਾਂ ਗੁਲਬਾਗ ਆਈ ਰੋਬਿਨ ਸਟੱਡ ਫਾਰਮ ਤੋਂ।
ਠੀਕ ਹੈ ਜੀ, ਓਕੇ ਭੈਣੇ,
ਹਾਂਜੀ, ਤੇ ਉਮਰ ਹੈਗੀ ਤੀਹ ਮਹੀਨੇ, ਬੱਚਾ ਹੀ ਹੈ ਜੀ ਹਲੇ।
ਠੀਕ ਹੈ ਜੀ, ਬੱਚਾ ਹੀ ਆ ਹਾਲੇ।
ਹਾਂਜੀ, ਦੇਵਰਾਏ ਰਾਇਨ ਦਾ ਹੀ, ਦੇਵਰਾਏ ਦਾ ਬੱਚਾ ਹੈਗਾ ਜੀ।
ਠੀਕ ਹੈ, ਦੇਵਰਾਜ ਰਾਣੀਆਂ ਦਾ ਬੱਚਾ ਭੈਣੇ ਇਹ।
ਹਾਂਜੀ ਹਾਂਜੀ,
ਹਾਂਜੀ ਭੈਣੇ, ਤੇ ਕੀ ਹਾਈਟ ਕਰ ਗਿਆ ਭੈਣੇ ਇਹ?
ਹਾਈਟ ਹੈ ਇਹ ਤਿੰਨ ਤਿੰਨ।
ਹਾਂਜੀ, ਬਹੁਤ ਸੋਹਣਾ ਬੱਚਾ ਭੈਣੇ ਇਹ, ਤੇ ਮਾਰਕਿੰਗ ਮੁਰਕਿੰਗ ਵੀ ਬਹੁਤ ਚੰਗੀ ਆ ਇਹਦੇ।
ਹਾਂਜੀ ਹਾਂਜੀ
ਆਪਾਂ ਉੱਪਰ ਸ਼ਾਰਟ ਚਲਾ ਦਿਆਂਗੇ ਭੈਣੇ, ਕੋਈ ਗੱਲ ਨਹੀਂ।
ਹਾਂਜੀ ਵੀਰੇ। ਹਾਂਜੀ,
ਤੇ ਬਹੁਤ ਸੋਹਣਾ ਬੱਚਾ ਭੈਣੇ। ਸਟੱਡ ਸਰਵਿਸ ਲਈ ਤਾਂ ਨਹੀਂ ਓਪਨ ਕੀਤਾ ਹਲੇ?
ਓਪਨ ਆ ਵੀਰੇ ਹਲੇ।
ਓਪਨ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕੀ ਇਹਦੀ ਸਟੱਡ ਸਰਵਿਸ ਦੀ ਚਾਰਜਿੰਗ ਕਰਦੇ ਹੋ ਭੈਣੇ?
ਚਾਰਜਿੰਗ ਵੀਰੇ ਆਪਾਂ ਨੰਬਰ ਦੇ ਦਾਂਗੇ ਆਪਾਂ ਤੇ ਗੱਲਬਾਤ ਕਰ।
ਠੀਕ ਹੈ ਜੀ, ਫੋਨ ਤੇ ਗੱਲਬਾਤ ਹੋ ਜੂ।
ਹਾਂਜੀ, ਫੋਨ ਤੇ ਗੱਲਬਾਤ ਸਾਰੀ।
ਹਾਂਜੀ, ਤੇ ਰਿਜ਼ਲਟ ਭੈਣੇ?
ਰਿਜ਼ਲਟ ਵੀਰੇ ਇਹਦਾ ਹਲੇ ਘੋੜੀਆਂ ਗੱਭਣ ਹੋਈਆਂ ਇਹਦੇ ਤੋਂ।
ਠੀਕ ਹੈ ਜੀ, ਕਦੋਂ ਤੱਕ ਭੈਣੇ ਰਿਜ਼ਲਟ ਮਿਲਦਾ ਮਿਲ ਜੂ ਆਪਾਂ ਨੂੰ ਇਹਦਾ?
ਰਿਜ਼ਲਟ ਵੀਰੇ ਇਹਦੇ ਆਪਾਂ ਚਾਰ ਪੰਜ ਮਹੀਨੇ ਤੱਕ ਮਿਲ ਜੂਗਾ ਜੀ ਆਪਾਂ ਨੂੰ ਇਹਦਾ।
ਠੀਕ ਹੈ ਜੀ।
ਹਾਂਜੀ ਵੀਰੇ।
ਦੋਸਤੋ, ਬਹੁਤ ਸੋਹਣਾ ਮਾਰਵਾੜੀ ਸਟਰਕਚਰ ਦਾ ਘੋੜਾ, ਦੇਵਰਾਜ ਰਾਣੀਏ ਦਾ ਬੱਚਾ।
ਹਾਂਜੀ ਬਈ, ਹਲੇ ਬੱਚੇ ਹੀ ਆ ਵੀਰੇ।
ਹਾਂਜੀ, ਬੱਚਾ ਹੀ ਆ ਹਲੇ ਤੇ ਮਹੀਨੇ ਉਮਰ ਆ ਜੀ।
ਹਾਂਜੀ
ਮਾਰਕਿੰਗ ਵੀ ਬਹੁਤ ਚੰਗੀ ਆ, ਮਗਰਲੇ ਦੋ ਪੈਰ ਚਿੱਟੇ ਤੇ ਮੱਥੇ ਪਟਾ, ਬਹੁਤ ਸੋਹਣਾ ਪਟਾ ਦੋਸਤੋ। ਕੰਨ ਕੱਟ ਕੰਡੀਸ਼ਨ ਦਾ ਬਹੁਤ ਚੰਗਾ, ਕੰਨਾਂ ਤੋਂ ਲੈ ਕੇ ਸੁੰਬ ਤੱਕ ਬਿਲਕੁਲ ਪਰਫੈਕਟ ਆ ਤੇ ਮਾਰਵਾੜੀ ਟੱਚ ਚ ਆ, ਬਹੁਤ ਸੋਹਣਾ ਬੱਚਾ ਗਾ। ਮੁਕਤਸਰ ਮਾਘੀ ਮੇਲੇ ਤੇ ਪਹੁੰਚਿਆ ਬੱਚਾ, ਇਹ ਦੇਖਣ ਨੂੰ ਮਿਲ ਜੂਗਾ ਕਬਰਾਂ ਵਾਲੀ ਸਾਈਡ ਮੰਡੀ ਦੇ ਵਿੱਚ ਇਹ ਲੋਕੇਸ਼ਨ ਆ ਜੀ। ਭੈਣੇ ਤੁਹਾਡਾ ਨੁਕਰਾ ਘੋੜਾ ਵੀ ਬਹੁਤ ਸੋਹਣਾ ਹੈਗਾ ਤੇ ਬਹੁਤ ਚੰਗੀ ਹਾਈਟ ਦਾ ਘੋੜਾ ਹੈਗਾ।
ਹਾਂਜੀ ਵੀਰੇ। ਹਾਂਜੀ
ਇਹ ਘੋੜੇ ਦਾ ਨਾਂ ਗੁਜਰਾਜ ਆ ਭੈਣੇ?
ਹਾਂਜੀ, ਪਿਓ ਆਈ ਇਹਦਾ ਜਿਉਣਾ।
ਹਾਂਜੀ ਭੈਣੇ, ਠੀਕ ਹੈ ਜੀ, ਪਿਓ ਜਿਉਣਾ ਇਹਦਾ।
ਹਾਂਜੀ ਹਾਂਜੀ ਜੀ, ਪੈਂਹਠ ਇੰਚ ਦੀ ਹਾਈਟ ਹੈ ਪਲੱਸ ਹੀ ਆ ਵੀਰੇ।
ਹਾਂਜੀ, ਪੈਂਹਠ ਤੋਂ ਪਲੱਸ ਆ, ਪੈਂਹਠ ਪਲੱਸ ਹਾਈਟ ਦਾ, ਬਹੁਤ ਸੋਹਣਾ ਤੇ ਅਗਰੈਸ਼ਨ ਅਗਰੂਸ਼ਨ ਬਹੁਤ ਚੰਗਾ ਭੈਣੇ।
ਹਾਂਜੀ ਹਾਂਜੀ,
ਘੱਟ ਕੰਡੀਸ਼ਨ ਦਾ ਵੀ ਦੋਸਤੋ ਘੋੜਾ ਬਹੁਤ ਸੋਹਣਾ, ਜਿਉਣਾ ਬਾਪਾ। ਤੇ ਇਹਦੀ ਭੈਣੇ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਹੋ ਗਈ ਹੋਊ ਹਲੇ ਇਹਦੀ?
ਇਹ ਜੇ ਕੀ ਹੈ ਜੀ?
ਕੀ ਏਜ ਹੋ ਗਈ ਭੈਣੇ ਇਹਦੀ?
ਬਈ ਇਹਦੇ ਅਠਾਈ ਕੁ ਮਹੀਨੇ ਦਾ ਜੀ।
ਅਠਾਈ ਮਹੀਨੇ ਏਜ ਆ। ਗੁਜਰਾਜ ਘੋੜੇ ਦਾ ਨਾਂ ਤੇ ਤੁਸੀਂ ਅਗਰੈਸ਼ਨ ਚੈੱਕ ਕਰੋ, ਅਗਰੈਸ਼ਨ ਅਗਰੂਸ਼ਨ ਬਹੁਤ ਆ।
ਕਰ ਜਾ।
ਸਟੱਡ ਸਰਵਿਸ ਭੈਣੇ ਇਹਦੀ ਵੀ ਓਪਨ ਮਿਲੂਗੀ ਆਪਾਂ ਨੂੰ?
ਹਾਂਜੀ ਵੀਰੇ, ਇਹਦੀ ਵੀ ਓਪਨ ਹੈ।
ਠੀਕ ਹੈ ਜੀ। ਇਹਦੇ ਭੈਣੇ ਠੀਕ ਹੈ, ਹਾਂਜੀ, ਅਸੀਂ ਕਾਰਡ ਦੇ ਫੋਟੋ ਜੋ ਆ ਲਗਾ ਦਿਆਂਗੇ।
ਨੰਬਰ ਤੁਹਾਨੂੰ ਦੇ ਦਾਂਗੇ ਦੋਨੋਂ ਹੀ ਉੱਪਰ। ਹਾਂਜੀ।
ਨੁਕਰਾ ਘੋੜਾ ਬਹੁਤ ਸੋਹਣਾ। ਮੰਡੀ ਤੇ ਤੁਸੀਂ ਇਕੱਠ ਫੁੱਟ ਦੇਖੋ, ਫੈਨ ਫੋਲੋਇੰਗ ਬਹੁਤ ਚੰਗੀ ਚੱਲ ਰਹੀ ਹੈ। ਭੈਣੇ, ਹੋਰ ਵੀ ਘੋੜੇ ਮੰਡੀ ਤੇ ਤੁਸੀਂ ਲੈ ਕੇ ਆਏ ਹੋ?
ਨਹੀਂ ਨਹੀਂ ਵੀਰੇ, ਆਪਾਂ ਦੋ ਤਿੰਨ ਹੀ ਹੈਗੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਬਾਕੀ ਉਧਰ ਖੜੇ ਆ, ਸੇਲ ਵਾਸਤੇ ਵੀ ਖੜੇ ਆ ਤੇ ਇੱਧਰ ਫੀਲ ਵੀ।
ਉਹ ਸੇਲ ਵਾਸਤੇ ਵੀ ਹੈਗੇ ਨੇ।
ਹਾਂਜੀ
ਠੀਕ ਹੈ ਭੈਣੇ। ਰੋਬਨ ਸਟੱਡ ਫਾਰਮ ਵਾਲਿਆਂ ਕੋਲੇ ਆ ਫੀਮੇਲ ਸੇਲ ਆ, ਜਰਮਨ ਸ਼ੈਫਰਡ, ਬਹੁਤ ਸੋਹਣੀ ਫੀਮੇਲ ਆ।
ਹਾਂਜੀ।
ਭੈਣੇ, ਇਹਦੀ ਡਿਟੇਲ ਦਿਓਗੇ? ਇਹਦੀ ਕੀ ਡਿਟੇਲ ਆ ਜੀ?
ਇਹ ਰਿਚਡ ਲਾਈਨ ਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਮਾਂ ਪਿਓ ਵੱਲੋਂ ਹੈ ਜੀ।
ਤੇ ਉਮਰ ਦੀ ਗੱਲ ਕਰੀਏ ਭੈਣੇ? ਉਮਰ ਉਮਰ ਦੀ ਗੱਲ ਕਰੀਏ ਭੈਣੇ?
ਗਿਆਰਾਂ ਮਹੀਨੇ ਇਹਦੀ ਉਮਰ।
ਗਿਆਰਾਂ ਮਹੀਨੇ ਏਜ ਆ ਦੋਸਤੋ, ਰਿਚਰਡ ਬਲੱਡ ਲਾਈਨ ਦੀ ਹੈਗੀ, ਬਹੁਤ ਸੋਹਣੀ ਫੀਮੇਲ ਹੈਗੀ, ਇਹ ਵੀ ਸੇਲ ਮਿਲ ਜੂਗੀ।
ਹਾਂਜੀ।
ਤੇ ਇਹਦਾ ਰੇਟ ਵਗੈਰਾ ਭੈਣੇ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਹੀ ਕਰਾਂਗੇ ਬਈ।
ਹਾਂਜੀ ਬਾਈ, ਆ ਨੀਲੀ ਬਹੁਤ ਸੋਹਣੀ ਘੋੜੀ ਆ, ਇਹ ਵੇਚਣ ਵਾਸਤੇ ਲੈ ਕੇ ਆਏ ਹੋ ਜੀ?
ਹਾਂਜੀ ਬਈ।
ਹਾਂਜੀ ਵੀਰੇ, ਵੇਚਣ ਵਾਸਤੇ ਲੈ ਕੇ।
ਤੇ ਇਹਦੀ ਵੀ ਏਜ ਦੀ ਗੱਲ ਕਰੀਏ ਬਾਈ, ਕਿੰਨੀ ਉਮਰ ਹੋ ਗਈ ਹੋਊ ਇਹਦੀ?
ਵੀਰੇ, ਪੰਜ ਸਾਲ ਦੀ ਹੋ ਗਈ ਆਪ।
ਠੀਕ ਹੈ ਜੀ।
ਆਪੇ ਅਰਜਨ ਦੀ ਆ, ਰੌਲੀ ਵਾਲੇ ਦੀ।
ਰੌਲੀ ਵਾਲੇ ਅਰਜਨ ਦੀ ਆ। ਠੀਕ ਆ ਬਾਈ, ਜਾਣੀ ਨੁਕਰੇ ਖਾਨਦਾਨ ਚੋਂ ਆ ਗਈ ਬਾਈ।
ਹਾਂਜੀ ਵੀਰੇ। ਹਾਂਜੀ ਹਾਂਜੀ ਬਈ।
ਤੇ ਬੱਚੇ ਕਿੱਦਾਂ ਦੀ ਦਿੰਦੀ ਆ ਬਾਈ ਆਪਣੇ?
ਵੀਰੇ, ਆਪਣੇ ਕੋਲੇ ਇੱਕ ਇਹਦੇ ਨੁਕਰਾ ਬੱਚਾ ਆਇਆ ਹੈ, ਦੂਰੀ ਵਾਰੀ ਆਪਣੇ ਬਸ਼ੇਰੇ ਤੋਂ ਗੱਭਣ।
ਠੀਕ ਹੈ, ਠੀਕ ਹੈ ਬਾਈ। ਉਹ ਨੁਕਰੇ ਵਿਸ਼ੇਰੇ ਗੁਜਰਾਤ ਤੋਂ ਗੱਭਣਾ ਬਾਈ?
ਹਾਂਜੀ ਵੀਰੇ, ਹੁਣ ਗੁਜਰਾਤ ਤੋਂ ਗੱਭਣ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਆ ਬਾਈ?
ਵੀਰੇ, ਦੋ ਮਹੀਨਿਆਂ ਦੀ ਗੱਭਣ ਹੈ ਜੀ।
ਦੋ ਮਹੀਨੇ ਦੀ ਗੱਭਣ।
ਹਾਂਜੀ ਬਈ।
ਠੀਕ ਆ ਬਾਈ। ਆ ਵੀ ਘੋੜੀ ਬਾਈ ਬਹੁਤ ਸੋਹਣੀ ਆ, ਤੇ ਇਹਦੀ ਬਾਈ ਡਿਟੇਲ ਦਿਓਗੇ?
ਵੀਰੇ, ਆਪ ਸਾਢੇ ਕੁ ਪੰਜ ਸਾਲ ਦੀ ਆ। ਦੋ ਸੂਏ ਸੂਈ ਹੋਈ ਆ ਆਪਣੇ ਕੋਲੇ, ਇੱਕ ਸੂਆ ਪਿੱਛੇ ਸੂਕੇ, ਦੂਜਾ ਸੂਆ ਆਪਣੇ ਕੋਲੇ ਸੂਈ ਸੀ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਨੁਕਰੀ ਬਸ਼ੇਰੀ ਆ ਇਹਦੇ ਪਿੱਛੇ ਅਰਜਨ ਦੀ ਆਪਣੇ ਘਰੇ।
ਠੀਕ ਆ ਬਾਈ।
ਹਾਂਜੀ ਬਈ, ਹੁਣ ਇਹ ਗੱਭਣਾ ਦੁਬਾਰਾ ਦੋ ਮਹੀਨਿਆਂ ਦੀ ਗੁਜਰਾਤ ਤੋਂ।
ਗਜਰਾਜ ਘੋੜੇ ਤੋਂ ਗੱਭਣ।
ਹਾਂਜੀ
ਤੇ ਜਿਹੜਾ ਇਹਦਾ ਮੁੱਲ ਵਗੈਰਾ ਬਈ ਫੋਨ ਤੇ ਹੀ ਕਰੂਗੇ?
ਹਾਂਜੀ ਵੀਰੇ, ਆਪਾਂ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ। ਤੇ ਆਹ ਨੀਲੀ ਘੋੜੀ ਦੀ ਬਾਈ ਗੱਲ ਕਰੀਏ ਜੇ ਇਹ?
ਇਹ ਬਈ ਆਪਣੇ ਵਾਲੇ ਬਸ਼ੇਰੇ ਤੋਂ ਮਿਲੀ ਹੋਈ ਆ, ਵੀਹ ਦਿਨ ਹੋ ਗਏ ਇਹਨੂੰ ਮਿਲੀ ਨੂੰ।
ਠੀਕ ਆ ਬਾਈ। ਵੀਹ ਦਿਨ ਹੋਏ ਆ। ਠੀਕ ਆ ਬਾਈ।
ਹਾਂਜੀ ਬਈ, ਇਹ ਆਪਣੀ ਖਰੀਦੀ ਹੋਈ ਆ ਘੋੜੀ।
ਠੀਕ ਆ ਬਾਈ।
ਹਾਂਜੀ, ਘੋੜੀ ਬਹੁਤ ਚੰਗੀ ਹੈ, ਬਣਤਰ ਬਹੁਤ ਚੰਗੀ ਹੈ ਘੋੜੀ ਦੀ।
ਬਣਤਰ ਮਜ਼ਬੂਤ ਬਹੁਤ ਆ ਬਾਈ, ਹਨਾ?
ਹਾਂਜੀ ਬਈ, ਡਿਜ਼ਾਈਨ ਸੋਹਣਾ ਘੋੜੀ ਦਾ।
ਹਾਂਜੀ ਬਾਈ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਹਾਈਟ ਹੁਈਟ ਵੀ ਬਾਈ ਚੰਗੀ ਆ।
ਹਾਂਜੀ, ਹਾਈਟ ਬਈ ਇਹਦੀ ਇਕਾਹਠ ਇੰਚ ਆ।
ਇਕਾਹਠ ਇੰਚ ਹਾਈਟ ਆ ਦੋਸਤੋ।
ਹਾਂਜੀ ਬਈ,
ਕੱਟ ਕੰਡੀਸ਼ਨਾਂ ਦੀ ਘੋੜੀ ਬਹੁਤ ਚੰਗੀ ਆ।
ਇਹ ਗੁਜਰਾਤ ਤੋਂ ਮਿਲੀ ਹੋਈ ਆ।
ਗੁਜਰਾਤ ਤੋਂ ਹੀ ਮਿਲੀ ਹੋਈ ਆ ਇਹ ਤੇ ਵੀਹ ਦਿਨਾਂ ਦੀ ਮਿਲੀ ਹੋਈ ਆ।
ਹਾਂਜੀ ਬਈ।
ਗੁਰਸਾਹਿਬ ਬਾਈ, ਆ ਘੋੜੀ ਬਹੁਤ ਸੋਹਣੀ ਹੈ, ਇਹਦੀ ਡਿਟੇਲ ਦਿਓਗੇ? ਕੀ ਡਿਟੇਲ ਆ ਬਾਈ ਇਹਦੀ?
ਆ ਬਈ ਨਿਊ ਤੂਫਾਨ ਦੀ ਘੋੜੀ ਹੈ ਜੀ।
ਠੀਕ ਆ ਬਾਈ।
ਨੌਂ ਸਾਲ ਉਮਰ ਆ ਜੀ ਇਹਦੀ।
ਠੀਕ ਆ ਬਾਈ।
ਮੌਕੇ ਦੀ ਹੁਣ ਖਾਲੀ ਹੈ ਜੀ।
ਮੌਕੇ ਦੀ ਖਾਲੀ ਆ ਬਾਈ, ਅੰਦਰ ਦੀ ਸਾਫ਼ ਆ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ। ਕੱਟ ਕੰਡੀਸ਼ਨਾਂ ਦੀ ਘੋੜੀ ਬਹੁਤ ਜ਼ਿਆਦਾ ਸੋਹਣੀ ਆ ਤੇ ਜੇ ਕਿਸੇ ਭਰਾ ਨੂੰ ਪਸੰਦ ਆ ਤਾਂ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿਆਂਗੇ, ਭਰਾ ਨਾਲ ਗੱਲ ਕਰ ਸਕਦੇ ਹੋ। ਜਿਹੜਾ ਰੇਟ ਵਗੈਰਾ ਉਹ ਸਾਰਾ ਫੋਨ ਤੇ ਹੀ ਕਰਾਂਗੇ।
ਗੁਰਸਾਹਿਬ ਬਾਈ, ਆ ਨੁਕਰੀ ਘੋੜੀ ਦੀ ਗੱਲ ਕਰੀਏ, ਇਹਦੀ ਡਿਟੇਲ ਦਿਓਗੇ ਜੀ?
ਆ ਆ ਨੁਕਰੀ ਬਸ਼ੇਰੀ ਹੈ ਜੀ, ਵੀਹ ਮਹੀਨੇ ਉਮਰ ਹੈ ਜੀ ਇਹਦੀ।
ਠੀਕ ਹੈ ਜੀ।
ਤੇ ਇਕਾਹਠ ਇੰਚ ਹਾਈਟ ਆ ਤੇ ਆ ਹਬੋਰ ਵਾਲੇ ਵੱਡੇ ਘੋੜੇ ਦੀ ਪੋਤੀ ਹੈ ਜੀ, ਤੇ ਇਹਦਾ ਪਿਓ ਮਾਨਸਾ ਏਰੀਏ ਚ ਆ ਬੁਢਲਾਡੇ ਕੋਲੇ, ਤੇ ਉਸ ਘੋੜੇ ਦੀ ਬੱਚੀ ਹੈ ਜੀ, ਵੀਹ ਮਹੀਨੇ ਉਮਰ ਹੈ ਜੀ।
ਠੀਕ ਹੈ ਬਈ। ਠੀਕ ਹੈ। ਠੀਕ ਹੈ ਜੀ। ਵੀਹ ਮਹੀਨੇ ਉਮਰ ਆ ਬਈ।
ਹਾਂਜੀ
ਵਛੇਰੀ ਦੋਸਤੋ ਇਹ ਵੀ ਬਹੁਤ ਸੋਹਣੀ ਆ, ਹਾਈਟ ਹੁਈਟ ਬਾਈ ਬਹੁਤ ਸੋਹਣੀ ਕਰ ਰਹੀ ਆ ਤੇ ਬਹੁਤ ਸੋਹਣੀ ਪਲੀ ਹੋਈ ਹੈਗੀ। ਜੇ ਕਿਸੇ ਭਰਾ ਨੂੰ ਚਾਹੀਦੀ ਆ ਤਾਂ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਗੁਰਸਾਹਿਬ ਬਾਈ। ਗੁਰਸਾਹਿਬ ਬਾਈ, ਆ ਵੀ ਵਛੇਰੀ ਤੁਹਾਡੀ ਬਹੁਤ ਸੋਹਣੀ ਆ ਤੇ ਬਹੁਤ ਚੰਗੀਆਂ ਕੱਟ ਕੰਡੀਸ਼ਨਾਂ ਦੀ ਆ, ਸ਼ੋਅ ਪੀਸ ਵਾਲੀ ਆ ਇਹ ਬਈ, ਇਹਦੀ ਡਿਟੇਲ ਦਿਓਗੇ?
ਹਾਂਜੀ। ਆ ਬਾਈ ਜੀ ਸਾਢੇ ਕੁ ਚਾਰ ਸਾਲ ਉਮਰ ਹੈ ਜੀ ਇਹਦੀ, ਤੇ ਤਰੇਹਠ ਪਲੱਸ ਹਾਈਟ ਹੈ ਜੀ।
ਠੀਕ ਹੈ ਜੀ। ਠੀਕ ਹੈ ਬਈ।
ਤੇ ਪੰਜ ਪੰਜਾਂ ਮਹੀਨੇ ਦੀ ਗੱਭਣ ਹੈ ਜੀ ਆਪਣੇ ਗੁਲਬਾਗ ਘੋੜੇ ਤੇ ਹੀ।
ਗੁਲਬਾਗ ਘੋੜੇ ਤੋਂ ਪੰਜਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਠੀਕ ਹੈ ਬਈ।
ਤੇ ਆ ਬਈ ਸ਼ੋਅ ਵੀ ਜਿੱਤੀ ਹੋਈ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਫੋਰ ਸੇਲ ਆ ਵੀਰੇ?
ਹਾਂਜੀ, ਸੇਲ ਹੈ ਜੀ।
ਸੇਲ ਵਾਸਤੇ ਦੋਸਤੋ ਘੋੜੀ ਮਿਲ ਜੂ। ਘੋੜੀ ਗੁਰਸਾਹਿਬ ਬਾਈ ਦੀ ਬਹੁਤ ਸੋਹਣੀ ਆ ਜੇ ਗੱਲ ਕਰੀਏ ਤੇ ਸ਼ੋਅ ਜਿੱਤੀ ਹੋਈ ਹੈਗੀ। ਗੱਭਣ ਕਿੰਨੇ ਟਾਈਮ ਦੀ ਦੱਸਿਆ ਵੀਰੇ?
ਪੰਜਾਂ ਮਹੀਨੇ ਦੀ ਗੱਭਣ ਆ ਬਈ,
ਪੰਜਾਂ ਮਹੀਨਿਆਂ ਦੀ ਗੱਭਣ ਆ।
ਦੇਵਰਾਜ ਦੇ ਬੱਚੇ ਤੋਂ।
ਦੇਵਰਾਜ ਦੇ ਬੱਚੇ ਤੋਂ ਪੰਜ ਮਹੀਨੇ ਦੀ ਗੱਭਣ ਆ। ਬਹੁਤ ਸੋਹਣੀ ਘੋੜੀ ਆ ਤੇ ਇਹ ਤੁਹਾਨੂੰ ਸ਼ਿਵਰਾਜ ਘੋੜੇ ਦੀ ਇਹ ਬੱਚੀ ਆ ਤੇ ਤੁਹਾਨੂੰ ਮਿਲ ਜੂਗੀ।
ਆ ਸ਼ਿਵਰਾਜ ਘੋੜੇ ਦੀ ਹੈ ਜੀ ਇਹਦਾ ਸਾਇਰ। ਹਾਂਜੀ
ਜੇ ਕਿਸੇ ਭਰਾ ਨੇ ਖਰੀਦਣੀ ਹੋਵੇ ਤੇ ਬਾਈ ਮੁਕਤਸਰ ਮੰਡੀ ਤੇ ਪਹੁੰਚੇ ਹੋਏ ਆ। ਬਹੁਤ ਸੋਹਣੀ ਬਛੇਰੀ ਹੈ, ਅਗਰੈਸ਼ਨ ਅਗਰੂਸ਼ਨ ਬਹੁਤ ਚੰਗਾ। ਗੁਰਸਾਹਿਬ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ, ਵੀਰ ਨਾਲ ਗੱਲ ਕਰ ਸਕਦੇ ਹੋ। ਗੁਰਸਾਹਿਬ ਬਾਈ, ਆ ਤੁਹਾਡਾ ਬਛੇਰਾ ਵੀ ਬਹੁਤ ਸੋਹਣਾ ਤੇ ਇਹਦੀ ਕੀ ਉਮਰ ਆ ਤੇ ਕੀ ਇਹਦੀ ਬਲੱਡ ਲਾਈਨ ਆ ਬਾਈ?
ਹਾਂਜੀ। ਆ ਬਈ ਸਤਾਰਾਂ ਮਹੀਨੇ ਉਮਰ ਹੈ ਜੀ ਇਹਦੀ,
ਸਤਾਰਾਂ ਮਹੀਨੇ ਉਮਰ ਆ। ਠੀਕ ਆ ਬਾਈ।
ਤੇ ਬਈ ਇਹਦਾ ਸਾਇਰਾ ਲਾ ਰਤਨ, ਹਾਂਜੀ, ਮਾਂ ਰਤਨਾਕਰ ਲਾਈਨ ਦੀ ਆ।
ਲਾਲ ਰਤਨ ਦਾ ਬੱਚਾ ਬਈ ਇਹ, ਮਾਂ ਰਤਨਾਕਰ ਲਾਈਨ ਦੀ ਆ। ਜੇ ਕੋਈ ਭਰਾ ਸ਼ੋਆਂ ਸ਼ਾਂ ਦਾ ਪੰਗਾ ਲੈਣਾ ਚਾਹੁੰਦਾ ਤਾਂ ਵਛੇਰਾ ਬਈ ਇਹ ਫੋਰ ਸੇਲ ਆ।
ਕਰ ਦਾਂਗੇ ਬਈ, ਚੰਗੇ ਰੁਪਈਏ ਮਿਲਣਗੇ ਤਾਂ।
ਜੇ ਕੋਈ ਭਰਾ ਸ਼ੋਆਂ ਸ਼ਾਂ ਦਾ ਸ਼ੌਕੀਨ ਆ ਤੇ ਪੰਗਾ ਲੈਣਾ ਚਾਹੁੰਦਾ, ਵਛੇਰਾ ਖਰੀਦ ਸਕਦਾ। ਵਛੇਰਾ ਬਹੁਤ ਚੰਗਾ ਹੈਗਾ, ਸਤਾਰਾਂ ਮਹੀਨੇ ਉਮਰ ਆ, ਬਹੁਤ ਚੰਗੀਆਂ ਕੱਟ ਕੰਡੀਸ਼ਨਾਂ ਦਾ, ਸ਼ੋਅ ਜਿੱਤਣ ਵਾਲਾ ਪੀਸ ਆ।